ਕਿਲ੍ਹਾ ਦਰਾਲ ਦੇ ਵਿੱਚ ਅਸੀਂ ਵੀ ਘੁੰਮ ਕੇ ਦੇਖਿਆ, ਹਜੇ ਵੀ ਬਹੁਤ ਸਾਰੀਆਂ ਐਸੀਆਂ ਕਮੀਆਂ ਨੇ ਇਹਨਾਂ ਸ਼ਹੀਦਾਂ ਦੀਆਂ ਯਾਦਾਂ ਨੂੰ ਲੈ ਕੇ, ਕਿਉਂਕਿ ਮੈਂ ਕੱਲ੍ਹ ਦਾ ਸਰਚ ਕਰ ਰਿਹਾ ਸੀ, ਜਿਨ੍ਹਾਂ ਜਿਨ੍ਹਾਂ ਦੇ ਨਾਮ ਤੁਸੀਂ ਵੀ ਬੋਲੇ, ਤੁਸੀਂ ਸੁਣੇ ਵੀ, ਜਿਹੜੇ ਇੱਥੇ ਸ਼ਹੀਦ ਹੋਏ, ਪਰ ਉਹਨਾਂ ਦੇ ਸਮਾਰਕ ਹਜੇ ਤੱਕ ਨਹੀਂ ਬਣ ਪਾਏ, ਅਲੱਗ-ਅਲੱਗ ਜਿੱਥੇ ਜਿੱਥੇ ਉਹ ਸ਼ਹੀਦ ਹੋਏ ਨੇ।
ਬ੍ਰਿਗੇਡੀਅਰ ਉਸਮਾਨ ਸਾਹਿਬ ਹਿੰਦੁਸਤਾਨ ਦੀ ਆਰਮੀ ਦੇ ਜਿਹੜੇ ਬ੍ਰਿਗੇਡ ਕਮਾਂਡਰ ਸਨ, ਉਹ ਇੱਥੇ ਪਹੁੰਚੇ। ਤਬ ਤੱਕ ਇਸ ਇਲਾਕੇ ਦੀ ਹਿਫਾਜ਼ਤ ਜਥੇਦਾਰ ਰਾਮ ਸਿੰਘ ਸਾਹਿਬ ਔਰ ਉਹਨਾਂ ਦੇ ਸਾਥੀਆਂ ਨੇ ਕੀਤੀ। ਉਹਨਾਂ ਦੀਆਂ ਕੁਰਬਾਨੀਆਂ ਨੂੰ ਪੂਰਾ ਹਿੰਦੁਸਤਾਨ ਸਲੂਟ ਕਰਦਾ ਹੈ, ਸਲਾਮ ਕਰਦਾ ਹੈ।
ਰੈਨਾ ਸਾਹਿਬ, ਜਿਸ ਤਰ੍ਹਾਂ ਹੁਣ ਮੈਂ ਇਸ ਇਲਾਕੇ ਵਿੱਚ ਆਇਆ, ਮੈਂ ਮੁੜੀ ਮੁੜੀ ਇਹ ਗੱਲ ਦੁਹਰਾਉਣ ਲੱਗੇ ਆ ਕਿ ਇਹ ਜਿਹੜਾ ਇਲਾਕਾ ਹੈ ਨਾ, ਇਹ ਇਤਨਾ ਜ਼ਬਰਦਸਤ ਇਲਾਕਾ ਹੈ ਕਿ ਅਗਰ ਇਹ ਇਲਾਕਾ ਉਸ ਵੇਲੇ ਨਾ ਸਾਂਭਿਆ ਜਾਣਾ ਤਾਂ ਸ਼ਾਇਦ ਅੱਜ ਅਖਨੂਰ ਹੋਇਆ ਇਹਦਾ ਬਾਰਡਰ। ਇਹ ਚੀਜ਼ ਅਸਲੀ ਇਹ ਦੁਨੀਆ ਨਾਲ ਇਸ ਇਲਾਕੇ ਨੇ ਹਰ ਬੰਦੇ ਕੀ ਜਿਹੜਾ ਉਹ ਪਤਾ ਹੈ।
ਸੱਚ ਹੈ, ਸੱਚ ਹੈ।
ਅਸੀਂ ਪ੍ਰਬੰਧਕ ਕੋਲ ਜਾਂਦੇ ਹਾਂ।
AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਇਸ ਵੇਲੇ ਮੈਂ ਖੜਾ ਹਾਂ ਨੌਸ਼ਹਿਰਾ ਦੇ ਕਿਲ੍ਹਾ ਧਰਾਲ ਇਲਾਕੇ ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਹੋ ਕਿ ਬੀਤੇ ਦਿਨ ਵੀ ਜੋ ਸ਼ਹੀਦਾਂ ਨੂੰ ਸਲਾਮੀ ਜਿਹੜੀ ਹੈ ਆਰਮੀ ਵੱਲੋਂ ਦਿੱਤੀ ਗਈ ਸੀ, ਅੱਜ ਇੱਥੇ ਦੀਵਾਨ ਸਜਾਇਆ ਗਿਆ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਨ੍ਹਾਂ ਨੇ 1947, 65, 71 ਅਤੇ ਇਸ ਵੇਲੇ ਤੱਕ ਇਸ ਇਲਾਕੇ ਦੇ ਬਹੁਤ ਸਾਰੇ ਸ਼ਹੀਦ ਹੋਏ ਨੇ, ਜਿਨ੍ਹਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅੱਜ ਇੱਕ ਸ਼ਹੀਦੀ ਦਿਵਸ ਜਿਹੜਾ ਹੈ ਉਹ ਇੱਥੇ ਰੱਖਿਆ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸੇ ਤਰੀਕ ਨੂੰ ਇਹ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ। ਸਾਡੇ ਨਾਲ ਜੁੜੇ ਨੇ ਸ਼੍ਰੀ ravinderraina ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਐਕਸ ਐਮਐਲਏ ਵੀ ਰਹਿ ਚੁੱਕੇ ਨੇ ਇੱਥੇ ਦੇ। ਕੀ ਕਹਿਣਾ ਚਾਹਣਗੇ ਇਹ? ਰਵਿੰਦਰ ਜੀ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਇੱਥੇ AAPSI SAANJH TV ਤੇ।
ਸ਼ੁਕਰੀਆ, ਮਿਹਰਬਾਨੀ।
ਮੇਨ ਜੋ ਤੁਸੀਂ ਅੱਜ ਦੇਖਿਆ, ਇਹ ਬਹੁਤ ਵੱਡਾ ਉਪਰਾਲਾ ਹਰ ਸਾਲ ਹੁੰਦਾ ਹੈ ਔਰ ਤੁਸੀਂ ਇਸੇ ਇਲਾਕੇ ਦੇ ਹੋ। ਕਿਲ੍ਹਾ ਦਰਾਲ ਦੇ ਵਿੱਚ ਅਸੀਂ ਵੀ ਘੁੰਮ ਕੇ ਦੇਖਿਆ, ਹਜੇ ਵੀ ਬਹੁਤ ਸਾਰੀਆਂ ਐਸੀਆਂ ਕਮੀਆਂ ਨੇ ਇਹਨਾਂ ਸ਼ਹੀਦਾਂ ਦੀਆਂ ਯਾਦਾਂ ਨੂੰ ਲੈ ਕੇ, ਕਿਉਂਕਿ ਮੈਂ ਕੱਲ੍ਹ ਦਾ ਸਰਚ ਕਰ ਰਿਹਾ ਸੀ, ਜਿਨ੍ਹਾਂ ਜਿਨ੍ਹਾਂ ਦੇ ਨਾਮ ਤੁਸੀਂ ਵੀ ਬੋਲੇ, ਤੁਸੀਂ ਸੁਣੇ ਵੀ, ਜਿਹੜੇ ਇੱਥੇ ਸ਼ਹੀਦ ਹੋਏ, ਪਰ ਉਹਨਾਂ ਦੇ ਸਮਾਰਕ ਹਜੇ ਤੱਕ ਨਹੀਂ ਬਣ ਪਾਏ, ਅਲੱਗ-ਅਲੱਗ ਜਿੱਥੇ ਜਿੱਥੇ ਉਹ ਸ਼ਹੀਦ ਹੋਏ ਨੇ।
ਨੌਸ਼ਹਿਰਾ ਦੇ ਬਾਰਡਰ ਦਾ ਏਰੀਆ ਕਿਲ੍ਹਾ ਦਰਾਲ ਔਰ ਸ਼ਹੀਦਗੜ੍ਹ ਗੁਰਦੁਆਰਾ ਸਾਹਿਬ ਔਰ ਇਹ ਸ਼ਹੀਦੀ ਸਮਾਰਕ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ ਇਹ ਪਵਿੱਤਰ ਸਮਾਰਕ ਹੈ। ਸਨ 1947-48 ਦੇ ਵਿੱਚ ਜਦੋਂ ਪਾਕਿਸਤਾਨ ਦੀਆਂ ਫੌਜਾਂ ਨੇ ਜੰਮੂ ਕਸ਼ਮੀਰ ਤੇ ਹਮਲਾ ਕੀਤਾ ਔਰ ਇਹ ਸਾਰਾ ਏਰੀਆ ਇੱਥੇ ਦੇ ਜਿਹੜੇ ਉਸ ਵਕਤ ਜਥੇਦਾਰ ਰਾਮ ਸਿੰਘ ਸਾਹਿਬ ਔਰ ਉਹਨਾਂ ਦੇ ਨਾਲ ਲੋਕਲ ਜਿਹੜੇ ਇੱਥੇ ਦੇ ਰਹਿਣ ਵਾਲੇ ਲੋਕ ਸਨ, ਉਹ ਵੀਰ ਪੁਰਸ਼, ਉਹ ਮਹਾਪੁਰਸ਼ ਔਰ ਬਲੀਦਾਨੀ ਪੁਰਸ਼ਾਂ ਨੇ ਪਾਕਿਸਤਾਨ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਔਰ ਉਹਨਾਂ ਨੂੰ ਮਾਰ ਮੁਕਾਇਆ। ਔਰ ਜਿਸ ਵਕਤ ਬ੍ਰਿਗੇਡੀਅਰ ਉਸਮਾਨ ਸਾਹਿਬ ਹਿੰਦੁਸਤਾਨ ਦੀ ਆਰਮੀ ਦੇ ਜਿਹੜੇ ਬ੍ਰਿਗੇਡ ਕਮਾਂਡਰ ਸਨ, ਉਹ ਇੱਥੇ ਪਹੁੰਚੇ, ਤਬ ਤੱਕ ਇਸ ਇਲਾਕੇ ਦੀ ਹਿਫਾਜ਼ਤ ਜਥੇਦਾਰ ਰਾਮ ਸਿੰਘ ਸਾਹਿਬ ਔਰ ਉਹਨਾਂ ਦੇ ਸਾਥੀਆਂ ਨੇ ਕੀਤੀ। ਉਹਨਾਂ ਦੀਆਂ ਕੁਰਬਾਨੀਆਂ ਨੂੰ ਪੂਰਾ ਹਿੰਦੁਸਤਾਨ ਸਲੂਟ ਕਰਦਾ ਹੈ, ਸਲਾਮ ਕਰਦਾ ਹੈ। ਉਸ ਤੋਂ ਬਾਅਦ 1965 ਦੇ ਵਿੱਚ ਵੀ ਜਦੋਂ ਪਾਕਿਸਤਾਨ ਨੇ ਇੱਥੇ ਦੁਬਾਰਾ ਹਮਲਾ ਕੀਤਾ, ਉਸ ਵਕਤ ਵੀ ਇਸ ਏਰੀਏ ਦੀ ਰੱਖਿਆ ਇੱਥੇ ਦੇ ਲੋਕਲ ਲੋਕਾਂ ਨੇ ਕੀਤੀ ਔਰ ਉਹਨਾਂ ਦੀ ਯਾਦ ਵਿੱਚ ਇੱਥੇ ਸ਼ਹੀਦੀ ਦਿਵਸ ਹਰ ਸਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਭਵਯ ਤਰੀਕੇ ਦੇ ਨਾਲ ਇਸ ਸਾਰੇ ਏਰੀਏ ਦੇ ਲੋਕਾਂ ਨਾਲ ਔਰ ਨਾ ਕੇਵਲ ਨੌਸ਼ਹਿਰਾ ਬਲਕਿ ਰਜੌਰੀ, ਪੁੰਛ, ਜੰਮੂ ਤੱਕ ਸੰਗਤਾਂ ਇੱਥੇ ਆਉਂਦੀਆਂ ਨੇ। ਹਰਮੰਦਰ ਸਾਹਿਬ ਤੋਂ ਰਾਗੀ ਜਥੇ ਇੱਥੇ ਆਉਂਦੇ ਨੇ ਔਰ ਉਹਨਾਂ ਸ਼ਹੀਦਾਂ ਨੂੰ ਸਲਾਮ ਔਰ ਸਲੂਟ ਕਰਦੇ ਨੇ। ਇਹ ਏਰੀਆ ਸ਼ਹੀਦਾਂ ਦਾ ਉਸ ਯਾਦ ਦਿਲਾਉਂਦਾ ਹੈ ਜਿਨ੍ਹਾਂ ਨੇ ਆਪਣੇ ਬੰਦ-ਬੰਦ ਕਟਾਏ, ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਅੱਜ ਅਸੀਂ ਉਹਨਾਂ ਨੂੰ ਨਮਨ ਕਰਦੇ ਹਾਂ, ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ।
ਰਵਿੰਦਰ ਜੀ, ਮੇਰਾ ਸਵਾਲ ਸੀ ਕਿ ਜਿਸ ਤਰ੍ਹਾਂ ਤੁਸੀਂ ਰਾਮ ਸਿੰਘ ਜੀ ਦਾ ਨਾਂ ਲਿਆ, ਹੋਰ ਵੀ ਜਿਹੜੇ ਸ਼ਹੀਦ ਸਨ ਇੱਥੇ, ਹੁਕਮ ਸਿੰਘ ਜੀ ਉਹਨਾਂ ਦੇ ਭਰਾ ਸਨ, ਪ੍ਰੀਤਮ ਸਿੰਘ ਜੀ ਸਨ, ਜਿਨ੍ਹਾਂ ਦਾ ਬੰਦ-ਬੰਦ ਕੱਟਿਆ ਗਿਆ, ਉਹ ਬਿਲਕੁਲ ਇਹ ਪਿੱਛੇ ਹੀ ਹਨ, ਇੱਥੇ ਨਾਲ ਹੀ ਉਹਨਾਂ ਦੀ ਜਗ੍ਹਾ ਹੈ। ਮੇਰਾ ਸਵਾਲ ਇਹ ਸੀ ਕਿ ਕਾਫੀ ਸਮਾਂ ਹੋ ਗਿਆ, ਕਈ ਦਹਾਕੇ ਬੀਤ ਚੁੱਕੇ ਨੇ, ਪਰ ਉਹਨਾਂ ਦੀ ਜਿੱਥੇ ਜਿੱਥੇ ਸ਼ਹਾਦਤ ਹੋਈ ਸੀ, ਜਿਸ ਜਿਸ ਜਗ੍ਹਾ ਤੇ, ਉਸ ਜਗ੍ਹਾ ਤੇ ਸਿਰਫ ਛੋਟੀਆਂ ਛੋਟੀਆਂ ਜਿਹੀਆਂ ਬੁੱਤੀਆਂ ਲੱਗੀਆਂ ਹੋਈਆਂ ਨੇ, ਮਗਰ ਉਹਨਾਂ ਜਗ੍ਹਾ ਦੇ ਵਿੱਚ ਵੀ ਸਮਾਰਕ ਬਣਨੇ ਚਾਹੀਦੇ ਕਿਉਂਕਿ ਦੇਸ਼ ਵਾਸਤੇ ਬੜੀ ਵੱਡੀ ਕੁਰਬਾਨੀ ਹੈ।
ਸ਼ਹੀਦਾਂ ਦੀ ਕੁਰਬਾਨੀਆਂ ਨੂੰ ਪੂਰਾ ਹਿੰਦੁਸਤਾਨ ਹਮੇਸ਼ਾ ਯਾਦ ਕਰਦਾ ਹੈ। ਸ਼ਹੀਦਾਂ ਦੀ ਕੁਰਬਾਨੀਆਂ ਨੂੰ ਹਿੰਦੁਸਤਾਨ ਸਲੂਟ ਕਰਦਾ ਹੈ। ਇਹ ਪਵਿੱਤਰ ਸਥਾਨ ਜਿੱਥੇ ਇਹ ਸਾਰੇ ਸ਼ਹੀਦਾਂ ਦੇ ਨਾਂ ਦਰਜ ਕੀਤੇ ਹੋਏ ਨੇ। ਹਰ ਸਾਲ ਇੱਥੇ ਗੁਰਦੁਆਰਾ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਮਿਲਕਰ ਇਹ ਆਯੋਜਨ ਕਰਦੇ ਨੇ ਉਹਨਾਂ ਦੇ ਸ਼ਹੀਦਾਂ ਦੀ ਯਾਦ ਤੇ। ਇੰਡੀਅਨ ਆਰਮੀ ਵੀ ਆਂਦੀ ਹੈ। ਔਰ ਮੈਨੂੰ ਯਾਦ ਹੈ ਕਿ ਇਸ ਏਰੀਏ ਦੇ ਜਿਹੜੇ ਫੌਜੀ ਜਵਾਨ, ਜਿਹੜੇ ਅਮਰ ਸ਼ਹੀਦ ਜਥੇਦਾਰਾਂ ਦੇ ਨਾਂ ਤੁਸੀਂ ਯਾਦ ਕੀਤੇ, ਉਹਨਾਂ ਦੀ ਯਾਦ ਦੇ ਵਿੱਚ ਵੀ ਸਮਾਰਕ ਔਰ ਪਵਿੱਤਰ ਸਥਲ ਬਣਾਏ ਗਏ ਨੇ। ਔਰ ਚਾਹੇ ਕਰਗਿਲ ਦੇ ਫੌਜੀ ਨੇ ਜਾਂ ਜਿਹੜੇ ਸ਼ਹੀਦਾਂ ਦਾ ਜ਼ਿਕਰ ਤੁਸੀਂ ਕੀਤਾ ਹੈ, ਉਹਨਾਂ ਦੇ ਜਿਹੜੇ ਨਾ ਪਵਿੱਤਰ ਸਥਾਨ ਡਿਵੈਲਪ ਕੀਤੇ ਗਏ ਨੇ। ਸਕੂਲਾਂ ਦੇ ਨਾਂ, ਸਕੂਲਾਂ ਦੇ ਨਾਂ ਵੀ, ਸੜਕਾਂ ਦੇ ਨਾਂ ਉਹਨਾਂ ਵੀਰ ਸ਼ਹੀਦਾਂ ਦੀ ਯਾਦ ਵਿੱਚ ਉਹਨਾਂ ਦੇ ਨਾਂ ਦੇ ਨਾਲ ਰੱਖੇ ਗਏ ਨੇ।
ਇੱਥੇ ਅਸੀਂ ਐਮਐਲਏ ਸੀ, ਇਤਨੇ ਪਵਿੱਤਰ ਦੇਵ ਸਥਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਥੀਆਂ ਨੇ ਹੁਕਮ ਕੀਤਾ, ਸੜਕ ਅਸੀਂ ਪਹੁੰਚਾਈ। ਉਹਨਾਂ ਸ਼ਹੀਦਾਂ ਦੀ ਯਾਦ ਤੇ ਕਿਲਾ ਦਰਾਲ ਹਾਈ ਸੈਕੰਡਰੀ ਸਕੂਲ ਮੈਂ ਐਮਐਲਏ ਸੀ, ਅਸੀਂ ਸੈਂਕਸ਼ਨ ਕਰਾ ਕੇ ਇੱਥੇ ਅਰਪਿਤ ਕੀਤਾ ਜਨਤਾ ਦੇ ਹਵਾਲੇ।
ਬਿਲਕੁਲ ਪਹੁੰਚੀ ਹੈ।
ਬਾਕੀ ਹੋਰ ਵੀ ਬੜੀਆਂ ਚੀਜ਼ਾਂ ਕਰਨ ਵਾਲੀਆਂ ਨੇ ਜਿਸ ਦੀ ਤਰਫ ਤੁਸੀਂ ਇਸ਼ਾਰਾ ਕੀਤਾ ਹੈ।
ਮੈਂ ਬਿਲਕੁਲ ਇਹੀ ਕਿਹਾ
ਔਰ ਮੈਂ ਉਮੀਦ ਕਰਦਾ ਆਉਣ ਵਾਲੇ ਟਾਈਮ 'ਚ ਉਹ ਵੀ ਹੋਣ।
ਕਿਉਂਕਿ ਰੈਨਾ ਸਾਹਿਬ, ਕੀ ਹੈ ਕਿ ਜਿਸ ਤਰ੍ਹਾਂ ਅਸੀਂ ਵੀ ਜੰਮੂ ਤੋਂ ਇੱਥੇ ਆਏ ਹਾਂ, ਸਪੈਸ਼ਲ ਇਹ ਮੈਂ ਕਵਰੇਜ ਕਰਨ ਆਇਆ ਸੀ ਕਿ ਮੈਂ ਚਾਹ ਰਿਹਾ ਸੀ ਕਿ ਉਹਨਾਂ ਸਥਾਨਾਂ ਨੂੰ ਜਿੱਥੇ ਉਹ ਸ਼ਹੀਦ ਹੋਏ ਨੇ, ਕਿਉਂਕਿ ਇੱਕ ਰਾਮ ਸਿੰਘ ਜੀ ਦੀ ਦੇਖੀ ਹੈ, ਉਹ ਉੱਥੇ ਸਿਰਫ ਸਿੱਲ ਲੱਗੀ ਹੋਈ ਹੈ ਔਰ ਹੁਕਮ ਸਿੰਘ ਹੋਰਾਂ ਦੀ ਜਗ੍ਹਾ ਦੇ ਵਿੱਚ ਵੀ ਕੁਝ ਨਹੀਂ ਹੈ, ਪ੍ਰੀਤਮ ਸਿੰਘ ਹੋਰਾਂ ਦੀ ਜਗ੍ਹਾ ਦੇ ਵਿੱਚ ਵੀ ਛੋਟੀ ਜਿਹੀ ਬੁੱਤੀ ਲੱਗੀ ਹੋਈ ਹੈ। ਮੇਰਾ ਕਹਿਣ ਦਾ ਮਤਲਬ ਇਹ ਸੀ ਕਿ ਅਗਰ ਕੋਈ ਬਾਹਰੋਂ ਆਂਦਾ ਹੈ ਇਹਨਾਂ ਸ਼ਹੀਦਾਂ ਦੀ ਉਸ ਜਗ੍ਹਾ ਨੂੰ ਦੇਖਣ ਲਈ, ਕਿਉਂਕਿ ਜਿਸ ਜਗ੍ਹਾ ਦੇ ਵਿੱਚ ਖੜੇ ਹੋ ਕੇ ਅਸੀਂ ਮਹਿਸੂਸ ਕਰ ਸਕੀਏ।
ਹਰ ਸ਼ਹੀਦ ਦਾ ਦਰਜਾ ਹਿੰਦੁਸਤਾਨ ਦੇ ਵਿੱਚ ਅਮਰ ਦਾ ਦਰਜਾ ਹੈ। ਅਮਰ ਸ਼ਹੀਦ ਦਾ ਜਿਹੜਾ ਦਰਜਾ ਹੈ, ਉਸ ਦਾ ਕੋਈ ਮੁਕਾਬਲਾ ਨਹੀਂ ਹੈ। ਔਰ ਅਸੀਂ ਆਪਣੇ ਸਾਰੇ ਸ਼ਹੀਦਾਂ ਨੂੰ ਨਮਨ ਕਰਦੇ ਹਾਂ। ਹਰ ਸਾਲ ਅਲੱਗ-ਅਲੱਗ ਜਗ੍ਹਾ ਤੇ, ਘਰਾਂ ਤੇ, ਸਥਾਨਾਂ ਤੇ, ਗਰਾਵਾਂ ਤੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਉਹ ਸੰਮੇਲਨ, ਉਹ ਸ਼ਰਧਾਂਜਲੀ ਸਭਾਏਂ, ਕਾਰਜਕ੍ਰਮ ਹੁੰਦੇ ਨੇ ਔਰ ਜੁਆਇੰਟ ਸਾਰੇ ਸ਼ਹੀਦਾਂ ਦਾ ਇੱਕ ਵੱਡਾ ਸਮਾਰਕ ਬਣਾ ਕੇ ਉਹਨਾਂ ਨੂੰ ਪੂਰੇ ਤਰੀਕੇ ਨਾਲ ਇੱਥੇ ਸਾਡੇ ਸਾਰੇ ਸਾਥੀਆਂ ਦੇ ਵੱਲੋਂ ਮਿਲ ਕੇ ਬਣਾਇਆ ਗਿਆ ਹੈ। ਔਰ ਸਾਰੇ ਲੋਕ ਆਉਂਦੇ ਨੇ, ਫਿਰ ਇਕੱਠੇ ਹੋ ਕੇ ਗਰਾਂ ਦੇ ਲੋਕ ਵੀ ਆਉਂਦੇ ਨੇ, ਆਰਮੀ ਦੇ ਲੋਕ ਵੀ ਆਉਂਦੇ ਨੇ, ਅਸੀਂ ਲੋਕ ਵੀ ਆਉਂਦੇ ਹਾਂ ਔਰ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ।
ਮੈਂ ਹੁਣ ਇੱਕ ਦੋ ਗੱਲਾਂ ਹੋਰ ਕਰ ਸਾਂਗਾ। ਹੁਣ ਮੈਂ ਪੁੰਛੀ ਵਿੱਚ ਹੀ ਆਵਾਂ, ਕਿਉਂਕਿ ਮੈਂ ਵੀ ਪੁੰਛੀ ਹੀ ਹਾਂ। ਰੈਨਾ ਸਾਹਿਬ, ਜਿਸ ਤਰ੍ਹਾਂ ਹੁਣ ਮੈਂ ਇਸ ਇਲਾਕੇ ਵਿੱਚ ਆਇਆ, ਮੈਂ ਮੁੜੀ ਮੁੜੀ ਇਹ ਗੱਲ ਦੁਹਰਾਉਣਾ ਲੱਗੇ ਆ ਕਿ ਇਹ ਜਿਹੜਾ ਇਲਾਕਾ ਹੈ ਨਾ, ਇਹ ਇਤਨਾ ਜ਼ਬਰਦਸਤ ਇਲਾਕਾ ਹੈ ਕਿ ਅਗਰ ਇਹ ਇਲਾਕਾ ਉਸ ਵੇਲੇ ਨਾ ਸਾਂਭਿਆ ਜਾਣਾ ਤਾਂ ਸ਼ਾਇਦ ਅੱਜ ਅਖਨੂਰ ਹੋਇਆ ਬਾਰਡਰ। ਇਹ ਚੀਜ਼ ਅਸਲੀ ਇਹ ਦੁਨੀਆ ਨਾਲ ਇਸ ਇਲਾਕੇ ਨੇ ਹਰ ਬੰਦੇ ਕੀ ਜਿਹੜਾ ਉਹ ਪਤਾ ਹੈ।
ਸੱਚ ਹੈ, ਸੱਚ ਹੈ।
ਹੁਣ ਮੈਂ ਇਹ ਆਖਣਾ ਕਿ ਚਲੋ ਮੁੜੀ ਤੁਸਾਂ ਕੀ ਅਗਰ ਮੌਕਾ ਮਿਲ ਸੀਗਾ ਤੇ ਜਿਹੜੀ ਗੱਲਾਂ ਮੈਂ ਆਖੀਆਂ ਉਹ ਤੁਸੀਂ ਪੂਰੀਆਂ ਕਰ ਮੈਂ ਇਸ ਕਰੀ ਤੁਸੀਂ ਪੁੱਛਣਾ ਲੈਣੇ।
ਬਿਲਕੁਲ, ਤੁਸਾਂ ਦੀਆਂ ਗੱਲਾਂ 100% ਜਿਹੜੀਆਂ ਤੁਸਾਂ ਦੀਆਂ 100 ਗੱਲਾਂ, 100% ਤੁਸਾਂ ਦੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ ਔਰ ਮੈਂ ਚਾਹਨਾ ਕਿ ਇਹ ਸਾਰਾ ਜਿਹੜੇ ਵਿਸ਼ੇ, ਇਹ ਜਿਹੜੇ ਮਸਲੇ ਜਿੰਨੇ ਔਰ ਤੁਸੀਂ ਇਸ਼ਾਰਾ ਕੀਤਾ, ਇਹ ਪੂਰੇ ਹੋਣੇ ਚਾਹੀਦੇ।
ਬਿਲਕੁਲ ਕਿਉਂਕਿ ਸ਼ਹੀਦ ਕਿਸੇ ਕੌਮ ਨੇ ਜਾਂ ਕਿਸੇ ਇੱਕ ਪਾਸੇ ਨੇ, ਮੁਲਕ ਨੇ ਪਾਸੇ।
ਸ਼ਹੀਦ ਮੁਲਕ ਦੀ ਪਛਾਣ ਹੁੰਦੇ ਔਰ ਨੌਜਵਾਨ ਜਿਸ ਵਕਤ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਨੇ, ਪੜ੍ਹਦੇ ਨੇ ਉਹਨਾਂ ਦਾ ਇਤਿਹਾਸ, ਉਹਨਾਂ ਦੇ ਅੰਦਰ ਵੀ ਦੇਸ਼ ਭਗਤੀ ਦਾ ਜਜ਼ਬਾ ਆਉਂਦਾ ਹੈ। ਜਿਸ ਤਰੀਕੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਇਸੇ ਤਰੀਕੇ ਨਾਲ ਮਾਤਾ ਸਾਹਿਬਾ ਕੌਰ ਜੀ ਨੂੰ ਯਾਦ ਕਰਦੇ ਹਾਂ।
ਮਤਲਬ ਕਿ
ਉਹਨਾਂ ਨੂੰ ਯਾਦ ਕਰਦੇ ਹੀ ਇੱਕ ਇਨਸਾਨ ਦਾ ਜਜ਼ਬਾ ਦੇਸ਼ ਦੇ ਲਈ, ਧਰਮ ਦੇ ਲਈ, ਦੇਸ਼ ਦੇ ਲਈ ਖੂਨ ਖੌਲ ਜਾਂਦਾ ਹੈ ਕਿ ਪਿਤਾ ਵਾਰਿਆ ਤੇ ਲਾਲ ਚਾਰੋਂ ਵਾਰੇ, ਕਿ ਹਿੰਦ ਤੇਰੀ ਸ਼ਾਨ ਵੱਖਰੀ।
ਸ਼ਾਨ ਵੱਖਰੀ।
ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਡਿਸਟ੍ਰਿਕਟ ਪ੍ਰਧਾਨ ਸਾਹਿਬ ਜੀ ਨੂੰ ਸਾਡੇ ਪ੍ਰਧਾਨ ਸਾਹਿਬ ਸੂਬੇਦਾਰ ਮੇਜਰ ਰਵਿੰਦਰ ਸਿੰਘ ਜੀ, ਜੋ ਸਿੰਘ ਗੁਰਦੁਆਰਾ ਸਿੰਘ ਸਭਾ ਕਿਲਾ ਦਰਾਲ ਦੇ ਪ੍ਰਧਾਨ ਹੋਣ, ਉਹ ਸਨਮਾਨਿਤ ਕਰਨ।
ਤੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣੇ ਵਾਸਤੇ, ਤੇ ਉਮੀਦ ਕਰ ਸਾਂਗਾ ਕਿ ਮੈਂ ਅਗਲੀ ਵਾਰ ਅਗਰ ਕਵਰੇਜ ਕਰਨ ਆਵਾਂ ਤੇ ਉੱਥੇ ਮੈਨੂੰ ਇਹ ਪਤਾ ਲੱਗਿਆ ਕਿ ਰਵਿੰਦਰ ਰੈਨਾ ਜੀ ਇੱਥੇ
ਵਾਹਿਗੁਰੂ ਵਾਹਿਗੁਰੂ
ਬੋਲੇ ਸੋ ਨਿਹਾਲ।
ਕੁਛ ਨਾ ਕੁਛ ਇਹਨਾਂ ਸ਼ਹੀਦਾਂ ਵਾਸਤੇ ਜ਼ਰੂਰ ਕੀਤਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਤੁਸੀਂ ਦੇਖਿਆ ਕਿ ਰਵਿੰਦਰ ਰੈਨਾ ਜੀ ਨੇ ਸਾਡੇ ਨਾਲ ਗੱਲਬਾਤ ਕੀਤੀ ਔਰ ਖਾਸ ਕਰਕੇ ਅਸੀਂ ਇਹ ਇਹਨਾਂ ਤੋਂ ਮੰਗ ਕੀਤੀ ਹੈ ਕਿ ਇਹਨਾਂ ਸ਼ਹੀਦਾਂ ਦੇ ਜਿੱਥੇ ਜਿੱਥੇ ਪਾਰਟਿਕੂਲਰਲੀ ਜਿੱਥੇ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਉਹਨਾਂ ਜਗ੍ਹਾ ਦੇ ਵਿੱਚ ਜ਼ਰੂਰ ਸਮਾਰਕ ਬਣਾਏ ਜਾਣ ਔਰ ਉਮੀਦ ਕਰਦੇ ਹਾਂ ਕਿ ਅਗਲੀ ਵਾਰੀ ਜਦੋਂ ਅਸੀਂ ਆਈਏ ਤੇ ਇਹਨਾਂ ਵੱਲੋਂ ਉਸ ਸਮਾਰਕਾਂ ਦੇ ਉੱਤੇ ਕੋਈ ਨਾ ਕੋਈ ਕੰਮ ਜਿਹੜਾ ਹੈ ਜ਼ਰੂਰ ਕੀਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜੋ ਚੈਨਲ ਇੱਕ ਬਾਣੀ ਲਾਈਵ ਕਰ ਰਹੇ ਹਨ, ਉਸ ਤੋਂ ਬਾਅਦ ਸੱਚ ਨਿਊਜ਼ ਐਂਡ ਖਾਲਸਾ ਨਿਊਜ਼ ਅਤੇ AAPSI SAANJH TV, ਇਹਨਾਂ ਸਾਰੇ ਵੀਰਾਂ ਦਾ।
ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।